ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਕਾਫੀ ਸਮੇਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਹੋਗੇ, ਆਰਜੀ ਜਿਹੜੀ ਮੈਰਿਟ ਸੂਚੀ ਦਾ ਇੰਤਜ਼ਾਰ ਕਰ ਰਹੇ ਹੋ, ਤੁਹਾਡੇ ਵਾਸਤੇ ਜਿਹੜੀ ਆਰਜੀ ਮੈਰਿਟ ਸੂਚੀ ਤਿਆਰ ਕੀਤੀ ਹੈਗੀ, ਇਹ ਪੱਕੀ ਤਾਂ ਨਹੀਂ ਹੈ, ਹਾਲਾਂਕਿ ਵਿਭਾਗ ਵੱਲੋਂ ਨਹੀਂ ਹੈ, ਆਰਜੀ ਤੌਰ ਤੇ ਜਿਹੜੀ ਲੜਕਿਆਂ ਦੇ ਲਈ ਤਿਆਰ ਕੀਤੀ ਗਈ ਹੈ, ਲੜਕੀਆਂ ਦੇ ਲਈ ਜਿਹੜੀ ਪਹਿਲਾਂ ਤਿਆਰ ਕਰ ਦਿੱਤੀ ਗਈ ਸੀਗੀ, ਤਾਂ ਕਿ ਵਿਦਿਆਰਥੀਆਂ ਨੂੰ ਇੱਕ ਤਰੀਕੇ ਦਾ ਆਈਡੀਆ ਜਿਹਾ ਹੋ ਜੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਲੈਣ ਦੇ ਵਾਸਤੇ ਜਿਹੜੀ ਮੈਰਿਟ ਕਿੱਥੋਂ ਸ਼ੁਰੂ ਹੋਊਗੀ ਤੇ ਕਿੱਥੇ ਕੁ ਆ ਕੇ ਉਹਨੇ ਜਿਹੜਾ ਹੈਗਾ ਉਹ ਰੁਕਣਾ ਗਾ। ਇਹ ਜਿਹੜੀ ਰਿਪੋਰਟ ਆਪਾਂ ਤੁਹਾਡੇ ਸਾਹਮਣੇ ਰੱਖਦੇ ਹਾਂ। ਸਭ ਤੋਂ ਪਹਿਲਾਂ ਇੱਕ ਸੌ ਤਰਤਾਲੀ ਵਾਲਾ ਦੇਖ ਰਹੇ ਹੋਗੇ ਇੱਕ ਬੱਚਾ, ਫਿਰ ਇੱਕ ਸੌ ਪੈਂਤੀ ਵਾਲਾ ਇੱਕ ਆ, ਇੱਕ ਸੌ ਚੌਂਤੀ ਵਾਲਾ ਇੱਕ ਆ, ਇੱਕ ਸੌ ਬੱਤੀ ਵਾਲਾ ਇੱਕ ਆ, ਇੱਕ ਸੌ ਇਕੱਤੀ ਵਾਲਾ ਇੱਕ ਆ, ਇੱਕ ਸੌ ਤੀਹ ਵਾਲਾ ਇੱਕ ਆ। ਫੇਰ ਜਿਹੜਾ ਹੈਗਾ ਇੱਕ ਸੌ ਉਨੱਤੀ ਵਾਲੇ ਆਪਣੇ ਕੋਲੇ ਬੱਚੇ ਹੈਗੇ ਤਿੰਨ, ਇੱਕ ਸੌ ਅਠਾਈ, ਸਤਾਈ, ਛੱਬੀ, ਪੱਚੀ, ਮਾਫ ਕਰਨਾ, ਇਸ ਤਰ੍ਹਾਂ ਦੇ ਨਾਲ ਚੱਲ ਰਹੀ ਹੈ ਜਿਹੜੀ ਮੈਰਿਟ। ਅੱਗੇ ਵੇਖ ਰਹੇ ਹੋ ਤੁਸੀਂ ਇੱਕ ਸੌ ਪੱਚੀ, ਪੰਦਰਾਂ ਤੱਕ ਆ ਗਏ। ਆਪਣਾ ਆਪਣਾ ਨਾਮ ਵੀ ਜਿਹੜਾ ਚੈੱਕ ਕੀਤਾ ਜਾ ਸਕਦਾ ਨਾਲ ਨਾਲ। ਬਹੁਤ ਮੈਂ ਹੌਲੀ ਹੌਲੀ ਜਿਹੜਾ ਇਸ ਸੂਚੀ ਨੂੰ ਅੱਗੇ ਕਰ ਰਿਹਾ ਗਾ। ਫਿਰ ਇੱਕ ਸੌ ਤੇਈ ਵਾਲੇ ਬੱਚੇ ਆ। ਤਾਂ ਨਾਲੇ ਮੈਂ ਇਹ ਕਹਾਂਗਾ, ਜਿਹੜੇ ਵਿਦਿਆਰਥੀ ਨਵੇਂ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚੇ। ਜੋ ਵੀ ਅਪਡੇਟ ਆਏਗੀ ਉਹ ਤੁਹਾਡੇ ਤੱਕ ਮੁਹੱਈਆ ਕਰਾਈ ਜਾਏਗੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ, ਤੇ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਅੱਗੇ ਵਿਦਿਆਰਥੀਆਂ ਤੱਕ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਆਰਜੀ ਜਿਹੜੀ ਪਤਾ ਲੱਗ ਜੇ। ਮੈਂ ਬਾਰ-ਬਾਰ ਕਹਿ ਰਿਹਾ, ਇਹ ਆਰਜੀ ਹੈ, ਪੱਕੀ ਨਹੀਂ ਹੈ। ਇੱਕ ਰਫ ਆਈਡੀਏ ਦੇ ਨਾਲ ਜਿਹੜੀ ਤਿਆਰ ਕੀਤੀ ਗਈ ਆ ਵਿਦਿਆਰਥੀਆਂ ਦੇ ਲਈ, ਤਾਂ ਵਿਭਾਗ ਦੇ ਵੱਲੋਂ ਆਏਗੀ ਪੱਕੀ ਜੋ ਵੀ ਆਏਗੀ। ਵੇਖ ਸਕਦੇ ਹੋ ਤੁਸੀਂ ਇਸ ਨੂੰ, ਇੱਕ ਸੌ ਇੱਕੀ ਵਾਲੇ, ਇੱਕ ਸੌ ਵੀਹ ਵਾਲੇ, ਬੱਤੀ ਨੰਬਰ ਤੋਂ ਸ਼ੁਰੂ ਹੋ ਕੇ ਬੱਤੀ ਰੈਂਕ ਤੋਂ ਜੀ ਚੌਂਤੀ ਰੈਂਕ ਤੱਕ ਇੱਕ ਸੌ ਵੀਹ ਵਾਲੇ ਬੱਚੇ ਆ ਜੀ। ਫੇਰ ਪੈਂਤੀ, ਇੱਕ ਸੌ ਉੱਨੀ ਤੋਂ ਸ਼ੁਰੂ ਹੋ ਕੇ ਜੀ ਪੈਂਤੀ ਦੀ ਆਪਾਂ ਜਿਹੜੀ ਲੜੀ ਦੇਖ ਰਹੇ ਹਾਂ ਉਹ ਚੱਲ ਰਹੀ ਹੈ ਬਿਆਲੀ ਰੈਂਕ ਤੱਕ। ਅੱਗੇ ਤੁਸੀਂ ਵੇਖ ਰਹੇ ਹੋਗੇ ਇੱਕ ਸੌ ਅਠਾਰਾਂ ਵਾਲੇ ਤਰਤਾਲੀ ਤੋਂ ਚੱਲ ਕੇ ਇੱਕ ਸੌ ਅਠਾਰਾਂ ਵਾਲੇ ਆਏ ਹੋਏ ਨੇਗੇ ਅਠਤਾਲੀ ਤੱਕ ਇਹ ਆ। ਫੇਰ ਅੱਗੇ ਵੇਖ ਰਹੇ ਹੋ ਤੁਸੀਂ ਇੱਕ ਸੌ ਸਤਾਰਾਂ ਵਾਲੇ ਵੱਖੋ ਵੱਖਰੇ ਪੰਜਾਹ ਤੋਂ ਸ਼ੁਰੂ ਹੋ ਕੇ ਚੁਰੰਜਾ ਤੱਕ ਜਿਹੜੇ ਜਾ ਰਹੇ ਨੇਗੇ ਇਹ ਆ। ਇੱਕ ਵੇਖਣ ਦੇ ਵਿੱਚ ਯਾਰ ਦੇਖੋ ਬਹੁਤ ਬਹੁਤ ਜ਼ਿਆਦਾ ਨੇ, ਬੋਥ ਨੇ ਜੋ ਮੈਰੀਟੋਰੀਅਸ, ਤਾਂ ਉਹੀ ਵਿਦਿਆਰਥੀ ਨੇ ਜਿਨ੍ਹਾਂ ਨੇ ਮੈਰੀਟੋਰੀਅਸਲੀ ਫਾਰਮ ਫਿਲ ਕੀਤਾ, ਕੇਵਲ ਬੋਥ ਬਹੁਤ ਜ਼ਿਆਦਾ ਨੇਗੇ। ਤਾਂ ਬੋਥ ਵਾਲਿਆਂ ਦਾ ਹੁਣ ਕੋਈ ਪਤਾ ਨਹੀਂ ਜਿਹੜਾ ਵੀ ਇਹ ਕਿਹੜੇ ਪਾਸੇ ਜਾਣਗੇ ਬੱਚੇ ਕਿੱਧਰ, ਉਹਦੇ ਨਾਲ ਮੈਰਿਟ ਦਾ ਜ਼ਰੂਰ ਫਰਕ ਪੈ ਜਾਣਾਗਾ ਜੇ ਆਪਾਂ ਲਾ ਕੇ ਚੱਲੀਏ ਤਾਂ। ਇੱਕ ਸੌ ਸੋਲਾਂ ਵਾਲੇ, ਇੱਕ ਸੌ ਪੰਦਰਾਂ, ਤਾਂ ਬਹੁਤ ਕਾਫੀ ਜਿਹੜੇ ਦੋਨਾਂ ਪਾਸੇ ਭਰੇ ਹੋਏ ਬੱਚੇ ਨੇ ਫਾਰਮ, ਮੈਰੀਟੋਰੀਅਸ ਲਈ ਵੀ, ਸਕੂਲ ਐਮੀਨ ਸਕੂਲ ਆਫ ਐਮੀਨੈਂਸ ਦੇ ਲਈ ਵੀ। ਇਹ ਬੱਚੇ ਦੇਖੋ ਕਿੱਧਰ ਜਾਣਗੇ। ਸਾਰਾ ਤੁਸੀਂ ਜਿਹੜਾ ਨਿਰੰਤਰ ਵੇਖ ਰਹੇ ਹੋਗੇ ਸੂਚੀ ਜਿਹੜੀ ਹੈਗੀ ਇਹ ਇੱਕ ਸੌ ਚੌਦਾਂ ਰੈਂਕ ਵਾਲੀ, ਇੱਕ ਸੌ ਚੌਦਾਂ ਰੈਂਕ ਵਾਲੀ ਜਿਹੜੀ ਅੱਗੇ ਤੁਰੀ ਜਾ ਰਹੀ ਹੈ, ਇਹ ਇਕਿਆਸੀ ਤੱਕ ਆ ਗਏ ਜੀ। ਫਿਰ ਇੱਕ ਸੌ ਤੇਰਾਂ ਵਾਲੇ ਦੇਖ ਰਹੇ ਹੋ ਤੁਸੀਂ, ਇੱਕ ਸੌ ਤੇਰਾਂ ਵਾਲੇ ਬਿਆਸੀ ਤੋਂ ਸ਼ੁਰੂ ਹੋ ਕੇ ਜਿਹੜੇ ਜਾ ਰਹੇ ਨੇ ਕਿ ਤਕਰੀਬਨ ਉਹ ਪਚਾਨਵੇਂ ਤੱਕ। ਫਿਰ ਅੱਗੇ ਇੱਕ ਸੌ ਬਾਰਾਂ ਵਾਲਾ ਬੱਚੇ ਛਿਆਨਵੇਂ ਤੋਂ ਸ਼ੁਰੂ ਹੋ ਕੇ ਜਿਹੜੇ ਅੱਗੇ ਜਾ ਰਹੇ ਨੇਗੇ ਇੱਕ ਸੌ ਅੱਠ, ਇੱਕ ਸੌ ਅੱਠ ਤੱਕ। ਫਿਰ ਇੱਕ ਸੌ ਗਿਆਰਾਂ ਵਾਲੇ ਆ ਗਏ ਜੀ। ਇਸ ਤਰ੍ਹਾਂ ਦੇ ਨਾਲ ਵੇਖ ਰਹੇ ਹੋ। ਇਹ ਲੜਕਿਆਂ ਦੀ ਜਿਹੜੀ ਮੈਂ ਦੱਸ ਰਿਹਾ ਜੀ, ਲੜਕਿਆਂ ਦੀ ਆਰਜੀ ਮੈਰਿਟ ਸੂਚੀ ਹੈ ਜੀ ਗਿਆਰ੍ਹਵੀਂ ਦੇ ਲਈ, ਜਿਹੜੇ ਬੱਚਿਆਂ ਨੇ ਮੈਰੀਟੋਰੀਅਸ ਦਾ ਫਾਰਮ ਭਰਿਆ ਸੀਗਾ। ਇੱਕ ਸੌ ਗਿਆਰਾਂ ਦੇ ਰੈਂਕ ਵਾਲੇ ਹੈਗੇ ਜੀ ਜਿਹੜੇ ਇੱਕ ਸੌ ਉੱਨੀ ਤੱਕ ਆ ਜਾਂਦੇ ਆ ਜੀ। ਫਿਰ ਇੱਕ ਸੌ ਦਸ ਵਾਲੇ ਰੈਂਕ ਵਾਲੇ ਦੇਖ ਰਹੇ ਹੋ ਤੁਸੀਂ, ਇੱਕ ਸੌ ਦਸ ਨੰਬਰ ਆ ਜਿਨ੍ਹਾਂ ਬੱਚਿਆਂ ਦੇ, ਉਹਨਾਂ ਨੂੰ ਵੇਖ ਰਹੇ ਹੋ ਤੁਸੀਂ ਤਕਰੀਬਨ ਜਿਹੜੇ ਕਿ ਇੱਕ ਸੌ ਚੌਂਤੀ ਤੱਕ ਆ ਜਾਂਦੇ ਆ। ਫਿਰ ਇੱਕ ਸੌ ਪੈਂਤੀ ਤੱਕ ਜਿਹੜਾ ਹੈਗਾ, ਨਾਲ ਨਾਲ ਆਪਣੇ ਨਾਮ ਵੀ ਚੈੱਕ ਕਰਦੇ ਰਹੋ ਇਹਦੇ ਵਿੱਚ, ਅਤੇ ਕਮੈਂਟ ਵਿੱਚ ਜਾ ਕੇ ਦੱਸਣਾ ਵੀ ਤੁਹਾਡਾ ਜਿਹੜਾ ਕਿੰਨਾ ਰੈਂਕ ਬਣਦਾ ਜਾਂ ਕਿੰਨੇ ਨੰਬਰ ਆਏ ਨੇਗੇ, ਉਸ ਹਿਸਾਬ ਨਾਲ ਜਿਹੜਾ ਰਫ ਜਿਹਾ ਆਈਡੀਆ ਹੋ ਜਾਂਦਾ ਗਾ। ਇੱਕ ਸੌ ਨੌ, ਇੱਕ ਸੌ ਨੌ ਜਿਹੜਾ ਖਤਮ ਹੋ ਗਿਆ ਕਿ ਇੱਕ ਸੌ ਬਵੰਜਾ ਤੱਕ। ਅੱਗੇ ਇੱਕ ਸੌ ਅੱਠ ਵਾਲੇ ਸ਼ੁਰੂ ਹੋ ਗਏ ਜੀ। ਇੱਕ ਸੌ ਅੱਠ ਵਾਲੇ ਤੁਸੀਂ ਵੇਖ ਰਹੇ ਹੋਗੇ ਇੱਕ ਸੌ ਬਾਹਠ ਤੱਕ ਆ ਜੀ। ਫਿਰ ਇੱਕ ਸੌ ਸੱਤ ਵਾਲੇ ਇੱਕ ਸੌ ਤਰੇਹਠ ਤੋਂ ਸ਼ੁਰੂ ਹੋ ਕੇ ਜਿਹੜੇ ਜਾ ਰਹੇ ਨੇ, ਇਹ ਜਾ ਰਹੇ ਨੇ ਇੱਕ ਸੌ ਸੱਤ ਵਾਲੇ ਇੱਕ ਸੌ ਉਣਾਨਵੇਂ ਤੱਕ ਚਲੇ ਗਏ ਜੀ, ਕਾਫੀ ਬੱਚੇ ਇੱਕ ਸੌ ਸੱਤ ਵਾਲੇ। ਫਿਰ ਇੱਕ ਸੌ ਛੇ ਸ਼ੁਰੂ ਹੋਇਆ ਜੀ ਇੱਕ ਸੌ ਨੱਬੇ ਤੋਂ, ਦੇਖਦੇ ਹਾਂ ਇੱਕ ਸੌ ਛੇ ਵਾਲੇ ਨੇ ਜਿਹੜੇ ਉਹ ਅੱਗੇ ਦੀ ਅੱਗੇ ਇਹ ਦੋ ਸੌ ਵੀਹ ਤੱਕ ਆ ਜੀ। ਫਿਰ ਇੱਕ ਸੌ ਪੰਜ ਵਾਲੇ ਬੱਚੇ ਦੇਖ ਰਹੇ ਹੋ ਤੁਸੀਂ, ਜਿਨ੍ਹਾਂ ਦੇ ਇੱਕ ਸੌ ਪੰਜ ਨੰਬਰ ਆ ਜੀ, ਇੱਕ ਸੌ ਪੰਜ ਵਾਲੇ ਵੇਖ ਰਹੇ ਹੋ ਤੁਸੀਂ ਨਿਰੰਤਰ। ਇੱਕ ਸੌ ਪੰਜ ਵਾਲੇ ਜਿਹੜੇ ਕਾਫੀ ਨੇ ਜੀ, ਇੱਕ ਸੌ ਪੰਜ ਵਾਲੇ ਤਾਂ ਦੇਖੋ ਜੀ ਬਹੁਤ ਹੀ ਜ਼ਿਆਦਾ ਨੇ। ਦੋ ਸੌ ਚੁਰੰਜਾ ਰੈਂਕ ਤੱਕ ਆ ਕੇ ਇੱਕ ਸੌ ਪੰਜ ਵਾਲੇ ਖਤਮ ਹੁੰਦੇ ਆ ਜੀ। ਫਿਰ ਇੱਕ ਸੌ ਚਾਰ ਵਾਲੇ ਆ ਗਏ ਜੀ ਅੱਗੇ, ਇੱਕ ਸੌ ਚਾਰ ਰੈਂਕ ਵਾਲੇ ਦੇਖ ਰਹੇ ਹੋ ਤੁਸੀਂ, ਇੱਕ ਸੌ ਚਾਰ ਵਾਲੇ ਆ ਗਏ ਤਕਰੀਬਨ ਮੰਨ ਕੇ ਚੱਲੀਏ ਆਪਾਂ ਇੱਕ ਸੌ ਚਾਰ ਵਾਲੇ ਪਹੁੰਚਦੇ ਨੇਗੇ ਦੋ ਸੌ ਸਤਾਸੀ ਤੱਕ। ਫਿਰ ਅੱਗੇ ਦੋ ਸੌ ਅਠਾਸੀ ਦੇ ਇੱਕ ਸੌ ਤਿੰਨ ਵਾਲੇ ਸ਼ੁਰੂ ਹੋ ਗਏ ਜੀ। ਇੱਕ ਸੌ ਤਿੰਨ ਵਾਲੇ ਵੀ ਕਾਫੀ ਨੇ ਜੀ, ਇੱਕ ਸੌ ਤਿੰਨ ਵਾਲੇ, ਇੱਕ ਸੌ ਤਿੰਨ ਰੈਂਕ ਵਾਲੇ ਜਿਹੜੇ ਹੈਗੇ ਨੇਗੇ ਤਿੰਨ ਸੌ ਸਤਾਰਾਂ ਤੱਕ ਆ ਜੀ। ਫਿਰ ਇਸੇ ਤਰ੍ਹਾਂ ਦੇ ਨਾਲ ਤੁਸੀਂ ਇੱਕ ਸੌ ਦੋ ਵਾਲਿਆਂ ਨੂੰ ਦੇਖ ਰਹੇ ਹੋਗੇ, ਇੱਕ ਸੌ ਦੋ ਵੀ ਕਾਫੀ ਮਾਤਰਾ ਦੇ ਵਿੱਚ ਆ। ਦੇਖੋ ਇਹਨੂੰ ਮੁਕਾਬਲੇਬਾਜ਼ੀ ਕਹਿੰਦੇ ਆ ਕਿ ਇੱਕ ਇੱਕ ਨੰਬਰ 'ਤੇ ਜਿਹੜਾ ਕੰਪੀਟੀਸ਼ਨ ਚੱਲਦਾ ਹੈਗਾ, ਤਿੰਨ ਸੌ ਤਰਤਾਲੀ ਤੱਕ ਆ। ਫਿਰ ਇੱਕ ਸੌ ਇੱਕ ਵਾਲੇ ਵੇਖ ਰਹੇ ਹੋ ਤੁਸੀਂ, ਇੱਕ ਸੌ ਇੱਕ ਵਾਲੇ ਵੀ ਕਾਫੀ ਬੱਚੇ ਆ ਜੀ। ਇੱਕ ਸੌ ਇੱਕ ਵਾਲੇ ਜਿਹੜੇ ਹੈਗੇ ਨੇਗੇ ਕਾਫੀ ਆ ਜੀ। ਇੱਕ ਸੌ ਇੱਕ ਵਾਲੇ ਤਾਂ ਤੁਸੀਂ ਦੇਖ ਹੀ ਰਹੇ ਹੋਗੇ ਸਕਰੀਨ 'ਤੇ ਲਗਾਤਾਰ। ਜਿਹੜਾ ਇੱਕ ਸੌ ਇੱਕ ਵਾਲੇ ਸੀਗੇ ਉਹ ਹੈਗੇ ਆ ਜੀ ਤਿੰਨ ਸੌ ਇਕਾਨਵੇਂ ਰੈਂਕ ਤੱਕ ਆ ਜੀ। ਫਿਰ ਉਹਦਾ ਸੌ ਨੰਬਰ ਵਾਲੇ ਸ਼ੁਰੂ ਹੋ ਗਏ ਜੀ ਤਿੰਨ ਸੌ ਬਿਆਨਵੇਂ ਰੈਂਕ ਤੋਂ, ਸੌ ਨੰਬਰ ਵਾਲੇ ਸ਼ੁਰੂ ਹੋ ਗਏ ਜੀ। ਸੌ ਵਾਲੇ ਵੇਖ ਰਹੇ ਆਪਾਂ ਅੱਗੇ, ਸੌ ਵਾਲੇ ਤਾਂ ਬਹੁਤ ਜ਼ਿਆਦਾ ਬੱਚੇ ਆ ਜੀ, ਸੌ ਵਾਲੇ ਚਾਰ ਸੌ ਅਠਾਈ ਰੈਂਕ ਤੱਕ ਆ ਜੀ। ਫਿਰ ਨੜਿਨਵੇਂ ਵਾਲੇ ਆ ਗਏ ਜੀ, ਬੋਥ ਮੈਰੀਟੋਰੀਅਸ, ਬੋਥ ਮੈਰੀਟੋਰੀਅਸ, ਨੜਿਨਵੇਂ ਅੰਕ ਵਾਲੇ ਜਿਨ੍ਹਾਂ ਨੇ ਨੜਿਨਵੇਂ ਨੰਬਰ ਬਣਦੇ ਆ ਉਹ ਤੁਸੀਂ ਵੇਖ ਰਹੇ ਹੋਗੇ ਸੂਚੀ। ਨੜਿਨਵੇਂ ਅੰਕਾਂ ਵਾਲੇ, ਨੜਿਨਵੇਂ ਤਾਂ ਬਹੁਤ ਹੀ ਜ਼ਿਆਦਾ ਬੱਚਿਆਂ ਦੇ ਨੇ ਜੀ ਨੜਿਨਵੇਂ ਅੰਕ, ਚਾਰ ਸੌ ਛਿਆਸੀ ਰੈਂਕ ਤੱਕ ਆ ਕੇ ਨੜਿਨਵੇਂ ਅੰਕ ਆਉਂਦਾ ਗਾ। ਫਿਰ ਅਠਾਨਵੇਂ ਆਉਂਦਾ ਜੀ। ਦੱਸ ਦਈਏ ਮੈਰੀਟੋਰੀਅਸ ਸਕੂਲਾਂ ਦੇ ਲਈ ਸਤਾਰਾਂ ਸੌ ਪੱਚੀ ਸੀਟਾਂ ਨੇ ਜੀ ਕੁੱਲ, ਨਾਨ ਮੈਡੀਕਲ, ਮੈਡੀਕਲ ਅਤੇ ਕਮਰਸ ਨੂੰ ਬਣਾ ਕੇ ਸਾਰੇ ਸਕੂਲਾਂ ਦੇ ਵਿੱਚ ਸਤਾਰਾਂ ਸੌ ਪੱਚੀ ਸੀਟਾਂ ਬਣਦੀਆਂ ਨੇ। ਹਰੇਕ ਸਕੂਲ ਦੇ ਵਿੱਚ ਸੱਠ ਅਤੇ ਹਰੇਕ ਸਕੂਲ ਦੇ ਵਿੱਚ ਚਾਲੀ ਸੀਟਾਂ ਨੇਗੀਆਂ। ਜਿਹੜੇ ਚਾਲੀ ਜਿਹੜੇ ਕਹਿ ਸਕਦੇ ਹਾਂ ਅਸੀਂ ਛੇ ਸਕੂਲਾਂ ਦੇ ਵਿੱਚ ਜਿਹੜੇ ਬਣਦੀਆਂ ਨੇਗੀਆਂ, ਮੈਡੀਕਲ ਲਈ ਚਾਲੀ ਸੀਟਾਂ ਬਣਦੀਆਂ ਨੇਗੀਆਂ, ਨਾਨ ਮੈਡੀਕਲ ਲਈ ਜਿਹੜੀਆਂ ਬਣਦੀਆਂ ਨੇ ਇੱਕ ਸੌ ਵੀਹ ਵੀ ਬਣਦੀਆਂ ਨੇ ਮੁੰਡਿਆਂ ਦੀਆਂ ਇਹ ਆ, ਠੀਕ ਹੈ ਜੀ। ਅਤੇ ਤਿੰਨ ਸਕੂਲ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੇ ਫਿਰੋਜ਼ਪੁਰ ਹੋ ਗਿਆ, ਜਿਵੇਂ ਸੰਗਰੂਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਜਿੱਥੇ ਬੱਤੀ ਬੱਤੀ ਸੀਟਾਂ ਬਣਦੀਆਂ ਮੁੰਡਿਆਂ ਲਈ ਮੈਡੀਕਲ ਦੇ ਵਿੱਚ ਅਤੇ ਕਮਰਸ ਦੇ ਵਿੱਚ, ਅਤੇ ਇੱਕ ਸੌ ਗਿਆਰਾਂ ਸੀਟਾਂ ਬਣਦੀਆਂ ਨੇ ਇਹਨਾਂ ਤਿੰਨ ਸਕੂਲਾਂ ਵਿੱਚ ਨਾਨ ਮੈਡੀਕਲ ਦੇ ਲਈ। ਸਤਾਨਵੇਂ ਵਾਲੇ ਬਹੁਤ ਜ਼ਿਆਦਾ ਆ ਜੀ, ਪੰਜ ਸੌ ਇਕਾਹਠ ਤੱਕ। ਫਿਰ ਛਿਆਨਵੇਂ ਤਾਂ ਬਹੁਤ ਹੀ ਜ਼ਿਆਦਾ ਜੀ, ਛਿਆਨਵੇਂ ਤਾਂ ਬਹੁਤ ਜ਼ਿਆਦਾ ਜੀ, ਬਹੁਤ। ਛਿਆਨਵੇਂ ਅੰਕ ਵਾਲੇ ਜਿਹੜੇ ਲਗਾਤਾਰ ਸਕਰੀਨ 'ਤੇ ਵੇਖ ਰਹੇ ਹੋ ਤੁਸੀਂ, ਛੇ ਸੌ ਅਠਾਰਾਂ ਤੱਕ ਹੈ ਜੀ। ਫਿਰ ਅੱਗੇ ਪਚਾਨਵੇਂ ਰੈਂਕ ਵਾਲੇ ਦੇਖ ਰਹੇ ਹੋਗੇ, ਪਚਾਨਵੇਂ ਵਾਲੇ ਵੀ ਕਾਫੀ ਨਜ਼ਰ ਆ ਰਹੇ ਤੁਹਾਨੂੰ ਸਕਰੀਨ ਦੇ ਉੱਪਰ, ਦੇਖੋ ਕਾਫੀ ਆ ਪਚਾਨਵੇਂ ਵਾਲੇ ਵੀ। ਪਚਾਨਵੇਂ ਵਾਲੇ ਮੁੱਕਦੇ ਛੇ ਸੌ ਅਠਾਸੀ 'ਤੇ ਆ ਕੇ। ਫਿਰ ਅੱਗੇ ਚੁਰਾਨਵੇਂ ਵਾਲੇ ਸ਼ੁਰੂ ਹੋ ਗਏ ਜੀ। ਚੁਰਾਨਵੇਂ ਵਾਲੇ ਤਾਂ ਬਹੁਤ ਹੀ ਜ਼ਿਆਦਾ ਨੇ ਜੀ। ਚੁਰਾਨਵੇਂ ਵਾਲੇ ਦੇਖ ਰਹੇ ਹੋ ਤੁਸੀਂ ਨਿਰੰਤਰ ਦੇ ਵਿੱਚ, ਚੁਰਾਨਵੇਂ ਅੰਕ ਵਾਲੇ ਹੈਗੇ ਜੀ ਤਕਰੀਬਨ ਸੱਤ ਸੌ ਸਤਵੰਜਾ ਰੈਂਕ ਤੱਕ। ਫਿਰ ਤਰਾਨਵੇਂ ਸ਼ੁਰੂ ਹੋ ਗਏ ਜੀ ਅੱਗੇ। ਤਰਾਨਵੇਂ ਵਾਲੇ ਬੱਚੇ ਆਪਾਂ ਵੇਖ ਰਹੇ ਹਾਂ ਜੀ। ਤਰਾਨਵੇਂ ਵਾਲੇ ਜਿਹੜੇ ਚੱਲ ਰਹੇ ਨੇ ਉਹ ਹੈਗੇ ਨੇ ਅਤੇ ਅੱਠ ਸੌ ਸੈਂਤੀ ਰੈਂਕ ਤੱਕ। ਫਿਰ ਬਾਨਵੇਂ ਵਾਲੇ ਚੱਲ ਪਏ ਜੀ। ਬਾਨਵੇਂ ਵਾਲੇ ਬੱਚਿਆਂ ਦੀ ਮਾਤਰਾ ਤਾਂ ਬਹੁਤ ਜ਼ਿਆਦਾ ਹੈ ਜੀ, ਬਾਨਵੇਂ ਵਾਲੇ ਦੀ। ਬਾਨਵੇਂ ਵਾਲੇ ਤਾਂ ਬਹੁਤ ਹੀ ਜ਼ਿਆਦਾ ਨੇ ਬਈ, ਬਾਨਵੇਂ ਰੈਂਕ ਵਾਲੇ ਨੌ ਸੌ ਸਤਾਈ ਤੱਕ ਹੈ ਜੀ। ਫਿਰ ਅੱਗੇ ਇਕਾਨਵੇਂ ਵਾਲੇ ਆ ਗਏ ਜੀ, ਇਕਾਨਵੇਂ ਵਾਲੇ ਆ ਗਏ ਅੱਗੇ। ਇਕਾਨਵੇਂ ਵਾਲੇ ਵੇਖ ਰਹੇ ਹੋ ਤੁਸੀਂ, ਕਾਫੀ ਮਾਤਰਾ ਦੇ ਵਿੱਚ ਨੇ ਇਕਾਨਵੇਂ ਵਾਲੇ ਵੀ। ਸੋ ਮੈਂ ਬਾਰ-ਬਾਰ ਦੱਸ ਰਿਹਾ, ਆਰਜੀ ਮੈਰਿਟ ਸੂਚੀ, ਆਰਜੀ ਮੈਰਿਜ ਮੈਰਿਟ ਜਿਹੜੀ ਬਣਾਈ ਹੋਈ ਆਰਜੀ ਮੈਰਿਟ ਜਿਹੜੀ, ਇਹ ਪੱਕੀ ਨਹੀਂ ਹੈ, ਮੈਂ ਦੱਸ ਦਿਆਂ ਵਿਭਾਗ ਵੱਲੋਂ ਪੱਕੀ ਜਾਰੀ ਕੀਤੀ ਜਾਏਗੀ। ਇਹ ਆਪਾਂ ਤਿਆਰ ਕੀਤੀ ਸੀਗੀ ਵਿਦਿਆਰਥੀਆਂ ਦੀ ਸੌਖ ਲਈ ਥੋੜ੍ਹਾ ਜਿਹਾ, ਤਾਂ ਕਿ ਰਫ ਜਿਹਾ ਆਈਡੀਆ ਹੋ ਜਾਏ ਆਪਾਂ ਨੂੰ। ਨੱਬੇ ਨੰਬਰ ਵਾਲੇ ਤਾਂ ਬਹੁਤ ਜ਼ਿਆਦਾ ਜੀ, ਨੱਬੇ ਵਾਲੇ ਤਾਂ ਨੱਬੇ ਵਾਲੇ ਤਾਂ ਬਹੁਤ ਹੀ ਜ਼ਿਆਦਾ ਨੇ। ਦੇਖੋ ਵੀ ਇੰਨੇ ਬੱਚਿਆਂ ਦੇ ਨੱਬੇ ਨੰਬਰ ਆਏ ਨੇਗੇ ਗਿਆਰਾਂ ਸੌ ਇਕੱਤੀ ਰੈਂਕ ਤੱਕ। ਫਿਰ ਉਣਾਨਵੇਂ ਵਾਲੇ ਸ਼ੁਰੂ ਹੋ ਗਏ ਜੀ। ਉਣਾਨਵੇਂ ਵਾਲੇ ਵੀ ਬਹੁਤ ਨੇ ਜੀ, ਬਹੁਤ ਜ਼ਿਆਦਾ ਨੇ ਜੀ ਉਣਾਨਵੇਂ ਵਾਲੇ। ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਨੇ ਜੀ ਉਣਾਨਵੇਂ ਅੰਕ ਵਾਲੇ। ਉਣਾਨਵੇਂ ਵਾਲੇ ਆ ਜਾਂਦੇ ਜੀ ਬਾਰਾਂ ਸੌ ਇਕੱਤੀ ਤੱਕ, ਫਿਰ ਨਹੀਂ ਬਾਰਾਂ ਸੌ ਬੱਤੀ ਤੱਕ। ਬਾਰਾਂ ਸੌ ਤੇਤੀ ਤੋਂ ਅਠਾਸੀ ਵਾਲਾ ਸ਼ੁਰੂ ਹੋ ਗਿਆ ਜੀ। ਅਠਾਸੀ ਵਾਲੇ ਬਹੁਤ ਜ਼ਿਆਦਾ ਜੀ, ਅਠਾਸੀ ਵਾਲੇ ਤਾਂ ਬਹੁਤ ਹੀ ਜ਼ਿਆਦਾ ਨੇ ਜੀ। ਸਕਰੀਨ 'ਤੇ ਲਗਾਤਾਰ ਤੁਸੀਂ ਦੇਖ ਰਹੇ ਹੋ ਬਈ ਅਠਾਸੀ ਵਾਲੇ ਤਾਂ ਬਹੁਤ ਜ਼ਿਆਦਾ ਨੇਗੇ। ਅਠਾਸੀ ਵਾਲੇ ਜਿਹੜਾ ਹੈਗਾ ਤੇਰਾਂ ਸੌ ਇਕਵੰਜਾ ਤੱਕ ਆ ਜੀ। ਫਿਰ ਸਤਾਸੀ ਵਾਲੇ ਚੱਲ ਪਏ ਅੱਗੇ, ਬਹੁਤ ਜ਼ਿਆਦਾ ਨੇ ਸਤਾਸੀ ਵਾਲੇ ਵੀ। ਸਤਾਸੀ ਅੰਕ ਵਾਲੇ ਬਹੁਤ ਹੀ ਜ਼ਿਆਦਾ ਨੇ ਜੀ, ਬਹੁਤ ਹੀ ਜ਼ਿਆਦਾ ਨੇ। ਸਤਾਸੀ ਅੰਕ ਵਾਲੇ ਜਿਹੜੇ ਮੁੱਕਦੇ ਜੀ ਚੌਦਾਂ ਸੌ ਤਰੇਹਠ ਤੱਕ। ਫਿਰ ਛਿਆਸੀ ਅੰਕ ਵਾਲੇ ਜੀ, ਛਿਆਸੀ ਅੰਕ ਵਾਲੇ ਬਹੁਤ ਆ ਜੀ। ਛਿਆਸੀ ਅੰਕ ਵਾਲੇ ਬਹੁਤ ਹੀ ਜ਼ਿਆਦਾ ਨੇ ਜੀ। ਛਿਆਸੀ ਅੰਕ ਵਾਲੇ ਤਾਂ ਛਿਆਸੀ ਅੰਕ ਵਾਲੇ ਕਿ ਜਿਹੜੇ ਖਤਮ ਹੁੰਦੇ ਆ ਪੰਦਰਾਂ ਸੌ ਤਰਾਸੀ ਰੈਂਕ ਤੱਕ। ਫਿਰ ਪਚਾਸੀ ਚੱਲ ਪੈਂਦਾ ਜੀ, ਫਿਰ ਪਚਾਸੀ ਚੱਲ ਪੈਂਦਾ ਜੀ। ਦੇਖੋ ਤੁਸੀਂ, ਪਚਾਸੀ ਵਾਲੇ ਤਾਂ ਕਾਫੀ ਹੈ ਜੀ ਜਿਹੜੇ ਪਚਾਸੀ ਤੱਕ ਹੈ ਜੀ। ਪਚਾਸੀ ਵਾਲੇ ਬਹੁਤ ਜ਼ਿਆਦਾ ਜੀ। ਪਚਾਸੀ ਵਾਲੇ ਜਿਹੜੇ ਸਤਾਰਾਂ ਸੌ ਤੱਕ ਆ ਗਏ ਜੀ। ਫਿਰ ਅੱਗੇ ਚੁਰਾਸੀ ਵਾਲੇ ਆ ਗਏ ਜੀ, ਤਾਂ ਇੱਕ ਵਾਰੀ ਆਪਾਂ ਸਤਾਰਾਂ ਸੌ ਪੱਚੀ ਤੱਕ ਰੋਕਦੇ ਹਾਂ। ਚੁਰਾਸੀ ਕੁੱਲ ਸੀਟਾਂ ਨੇ ਜਿਹੜੀ ਮੈਰੀਟੋਰੀਅਸ ਸਕੂਲ ਦੇ ਵਿੱਚ ਮੁੰਡਿਆਂ ਦੀਆਂ, ਸਤਾਰਾਂ ਸੌ ਪੱਚੀ ਸੀਟਾਂ ਨੇ ਜੀ। ਉਹ ਸਾਰੇ ਕੋਰਸਾਂ ਨੂੰ ਮਿਲਾ ਕੇ, ਨਾਨ ਮੈਡੀਕਲ, ਮੈਡੀਕਲ ਤੇ ਕਮਰਸ। ਇਹ ਆ ਵਿੱਚ ਬੋਥ ਵੀ ਹੈਗੇ ਆ, ਬੱਚੇ ਬਹੁਤ ਬਹੁਤ ਜ਼ਿਆਦਾ ਨੇ। ਹੋ ਸਕਦਾ ਇਸ ਹਿਸਾਬ ਨਾਲ ਮੈਰਿਟ ਜਿਹੜੀ ਡਾਊਨ ਆ ਜੇ ਬੱਚੇ ਉੱਧਰ ਚਲੇ ਜਾਣ। ਚੁਰਾਸੀ ਵਾਲੇ ਵੀ ਬਹੁਤ ਜ਼ਿਆਦਾ ਨੇ, ਚੁਰਾਸੀ ਵਾਲੇ, ਚੁਰਾਸੀ ਵਾਲੇ ਬਹੁਤ ਹੀ ਜ਼ਿਆਦਾ ਨੇ। ਚੁਰਾਸੀ ਵਾਲੇ ਦੇਖੋ ਤੁਸੀਂ ਜੀ, ਚੁਰਾਸੀ ਵਾਲੇ ਤਾਂ ਬਹੁਤ ਜ਼ਿਆਦਾ ਨੇ ਜੀ। ਦੇਖੋ, ਚੁਰਾਸੀ ਵਾਲੇ ਜਿਹੜੇ ਹੈਗੇ ਨੇਗੇ ਅਠਾਰਾਂ ਛੱਬੀ ਰੈਂਕ ਤੱਕ ਆ। ਫਿਰ ਤਿਰਾਸੀ ਚੱਲ ਪਿਆ ਜੀ, ਤਿਰਾਸੀ ਬਹੁਤ ਜ਼ਿਆਦਾ ਜੀ, ਤੁਸੀਂ ਨਿਰੰਤਰ ਦੇਖ ਰਹੇ ਹੋ ਤਿਰਾਸੀ ਨੂੰ। ਤਿਰਾਸੀ ਬਹੁਤ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ ਨੇ ਤਿਰਾਸੀ ਤਾਂ, ਨਿਰੰਤਰ ਵੇਖ ਰਹੇ ਹੋ ਤੁਸੀਂ। ਇਹ ਆ ਤਿਰਾਸੀ, ਤਿਰਾਸੀ ਹੈ ਜੀ। ਦੇਖੋ, ਤਿਰਾਸੀ ਹੈਗੇ ਉੱਨੀ ਸੌ ਛਿਹੱਤਰ ਰੈਂਕ ਤੱਕ। ਫਿਰ ਬਿਆਸੀ ਵਾਲੇ ਆ ਗਏ ਜੀ। ਕਿੰਨੇ ਬਿਆਸੀ ਵਾਲੇ? ਇਹ ਆ ਜੀ ਬਿਆਸੀ ਅੰਕ ਵਾਲੇ, ਵੇਖ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਨੇ ਬਿਆਸੀ ਵਾਲੇ। ਇਹ ਆ, ਠੀਕ ਹੈ ਜੀ, ਕਾਫੀ ਜ਼ਿਆਦਾ ਜੀ ਬਿਆਸੀ ਵਾਲੇ ਵੀ ਜਿਹੜੇ ਹੈਗੇ ਨੇਗੇ। ਤਾਂ ਬਾਰਾਂ ਸੌ ਇਕੱਤੀ ਰੈਂਕ ਤੱਕ ਪਹੁੰਚ ਗਏ ਆਪਾਂ। ਮੇਰੇ ਖਿਆਲ ਅੱਗੇ ਦੇਖਣ ਦੀ ਲੋੜ ਨਹੀਂ ਰਹਿ ਜਾਂਦੀ। ਜੇ ਮੈਰਿਟ ਡਾਊਨ ਵੀ ਆ ਸਕਦੀ ਆ, ਬੋਥ ਵਾਲੇ ਵਿੱਚੋਂ ਨਿਕਲ ਕੇ ਉਹ ਬਿਆਸੀ ਬੂਸੀ ਤੇ ਆ ਸਕਦੀ ਹੈਗੀ। ਜੇ ਬੋਥ ਵਾਲੇ ਸਾਰੇ ਮੈਰੀਟੋਰੀਅਸ ਚ ਆਉਂਦੇ ਆ, ਫਿਰ ਤਾਂ ਜਿਹੜਾ ਤਕਰੀਬਨ ਪਚਾਸੀ ਤੇ ਕੰਮ ਖੜ੍ਹ ਜਾਣਾ ਗਾ ਕਿ ਇਹ ਰਫ ਜਿਹਾ ਆਈਡੀਆ ਜਿਹੜਾ ਤੁਹਾਡੇ ਨਾਲ ਸਾਰਾ ਸਾਂਝਾ ਕੀਤਾ ਗਾ। ਅੱਗੇ ਕੋਈ ਦੇਖਣ ਦੀ ਮੇਰੇ ਖਿਆਲ ਇੰਨੀ ਜ਼ਰੂਰਤ ਨਹੀਂ ਰਹਿ ਜਾਂਦੀ। ਇਕਿਆਸੀ, ਇਕਿਆਸੀ ਵਾਲੇ ਆ ਗਏ ਸਾਰੇ, ਬਹੁਤ ਜ਼ਿਆਦਾ ਨੇ ਇਕਿਆਸੀ ਦੇ ਵਿੱਚ। ਇਕਿਆਸੀ ਦੇ ਵਿੱਚ ਬਹੁਤ ਜ਼ਿਆਦਾ ਨੇ ਜੀ, ਬਹੁਤ ਹੀ ਜ਼ਿਆਦਾ ਨੇ ਜੀ ਇਕਿਆਸੀ ਦੇ ਵਿੱਚ। ਇਕਿਆਸੀ ਦੇ ਵਿੱਚ ਜਿਹੜਾ ਹੈਗਾ ਤੇਈ ਸੌ ਪੰਦਰਾਂ ਤੱਕ ਆ ਜੀ। ਇਹ ਆ ਆਪਾਂ ਚਾਰ ਪੰਜ ਸੌ ਬੱਚਾ ਵੱਧ ਲਾ ਕੇ ਚੱਲੇ, ਕਈ ਵਾਰੀ ਨਿਕਲ ਨਿਕਲ ਜਾਂਦਾ, ਪਰ ਮੁਸ਼ਕਲ ਆ ਜੀ ਇੰਨੇ ਨਿਕਲਣੀ ਵੀ, ਠੀਕ ਆ। ਤਾਂ ਮੈਰਿਟ ਜਿਹੜੀ ਕਹਿ ਸਕਦੇ ਆਪਾਂ, ਜਿਹੜੇ ਬੱਚੇ ਨਹੀਂ ਜਾਂਦੇ ਜਮੀ, ਤਾਂ ਫਿਰ ਚੁਰਾਸੀ 'ਤੇ ਆਊਗੀ, ਨਹੀਂ ਤਾਂ ਫਿਰ ਜਿਹੜਾ ਹੈਗਾ ਇਕਿਆਸੀ ਬਿਆਸੀ 'ਤੇ ਵੀ ਰਹਿ ਸਕਦੀ ਹੈ। ਇੱਕ ਰਫ ਜਿਹਾ ਆਈਡੀਆ ਜਿਹੜਾ ਆਪਾਂ ਤੁਹਾਡੇ ਸਾਹਮਣੇ ਲਾ ਕੇ ਚੱਲਿਆਂਗੇ ਇਸ ਚੀਜ਼ ਨੂੰ, ਇੱਕ ਰਫ ਜਿਹਾ ਆਈਡੀਆ ਜਿਹੜਾ ਤੁਹਾਡੇ ਸਾਹਮਣੇ ਰੱਖਿਆ ਗਿਆ। ਸੋ ਇਸ ਵਿਦਿਆਰਥੀ ਤੁਹਾਡੇ ਲਈ ਜਿਹੜੀ ਆਰਜੀ ਮੈਰਿਟ ਸੂਚੀ ਦੇ ਲੜਕੇ ਜਿਹੜਾ ਬਹੁਤ ਜ਼ਿਆਦਾ ਮੰਗ ਕਰ ਰਹੇ ਸੀ ਵੀ ਆਰਜੀ ਮੈਰਿਟ ਸੂਚੀ ਸਾਡੇ ਲਈ ਜਾਰੀ ਕਰ ਦਿਓ ਤਾਂ ਕਿ ਸਾਨੂੰ ਆਈਡੀਆ ਜੋ ਇੱਕ ਤਰੀਕੇ ਦਾ। ਤਾਂ ਜਿਹੜਾ ਤੁਸੀਂ ਅੱਗੇ ਵਾਸਤੇ ਜਿਹੜਾ ਅੱਗੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਜਿਹੜਾ ਤਕਰੀਬਨ ਉਹ ਦਸਤਾਵੇਜ਼ਾਂ ਦੀ ਆ, ਸਰਟੀਫਿਕੇਟ ਕੀ ਕੀ ਚਾਹੀਦੇ ਹੋਣਗੇ ਤੁਹਾਨੂੰ ਕਾਉਂਸਲਿੰਗ ਵਾਸਤੇ ਇਹ ਆ, ਤਾਂ ਉਹ ਵੀਡੀਓ ਲੈ ਕੇ ਜਿਹੜੀ ਹਾਜ਼ਰ ਹੋਵਾਂਗੇ। ਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਹਰ ਤੱਕ ਸਬਸਕ੍ਰਾਈਬ ਕਰ ਲਓ ਇਸ ਨੂੰ, ਲਾਈਕ ਕਮੈਂਟ ਕਰਿਓ ਇਸ ਨੂੰ ਤੇ ਅੱਗੇ ਵੀ ਸ਼ੇਅਰ ਕਰਨ ਦੀ ਖੇਚਲ ਕਰਿਓ ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਗੱਲ ਪਹੁੰਚੇ ਤੇ ਵਿਦਿਆਰਥੀਆਂ ਨੂੰ ਘਰੇ ਬੈਠਿਆਂ ਨੂੰ ਸਾਰੀ ਜਾਣੀ ਜਾਣਕਾਰੀ ਮਿਲ ਸਕੇ, ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਜਿਹੜੀ ਘਬਰਾਹਟ ਨਾ ਹੋਵੇ। ਨਿਰੰਤਰ ਜਿਹੜੀ ਉਹਨਾਂ ਨੂੰ ਅਪ ਟੂ ਡੇਟ ਜਿਹੜੀ ਖਬਰ ਮਿਲਦੀ ਰਹਿਣੀ ਚਾਹੀਦੀ ਆ। ਇਸ ਕਰਕੇ ਤੁਸੀਂ ਚੈਨਲ ਦੇ ਨਾਲ ਜ਼ਰੂਰ ਜੁੜ ਜਾਓ, ਤਾਂ ਕਰਕੇ ਜਿਹੜਾ ਇਹ ਸਾਰੀ ਜਿਹੜੀ ਤੁਸੀਂ ਮੈਰਿਟ ਸੂਚੀ ਜਿਹੜੀ ਮੋਟੇ ਤੌਰ 'ਤੇ ਦੇਖ ਚੁੱਕੇ ਹੋਗੇ। ਸੋ ਸ਼ੁਕਰੀਆ ਜੀ ਸਾਰੇ ਦਾ ਜਿਹੜਾ ਚੈਨਲ ਦੇ ਨਾਲ ਜੁੜਨ ਦਾ, ਸੁਣਨ ਦਾ। ਇਸ ਨੂੰ ਅੱਗੇ ਵਾਸਤੇ ਜਿਹੜਾ ਤੁਹਾਡੇ ਅਪਡੇਟ ਜਿਹੜੇ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਸ਼ੁਕਰੀਆ ਜੀ, ਮਿਹਰਬਾਨੀ।